ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਚੱਲੀ ਜਾਂਦੇ ਕੰਮਕਾਰ। ਚੱਲਦੇ ਹਾਂ ਅੱਜ ਜੱਗੂ ਗਿਨੀ ਨੂੰ। ਜੱਗੂ ਨਵਾਂ ਟਰੈਕਟਰ ਲਿਆ ਤਾ ਇੱਕ, ਉਹਦਾ ਦੇਖਦੇ ਹਾਂ ਜਾ ਕੇ, ਤੇ ਨਾਲੇ ਮੰਡ ਗਿਨੀ ਜਾ ਕੇ ਆਉਣਾ ਅੱਜ। ਜਿਹੜੀਆਂ ਵੱਟਾਂ ਵੁੱਟਾਂ 'ਚ ਰਹਿ ਗਈਆਂ ਸਾਫ਼ ਉਹ ਵੀ ਕਰਕੇ ਆਵਾਂ। ਚਲੋ ਚੱਲਦੇ ਹਾਂ ਜੀ ਫਿਰ ਉਹਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹੋਰ ਤੁਸੀਂ ਕਾ ਪ੍ਰੋਜੈਕਟ ਛੱਡਿਆ ਵਾ?
ਕਿਆ ਹਾਲ ਚਾਲ ਆ ਵੀਰ? ਇੱਧਰ ਉਹ ਲੱਗੇ ਕਰਨੇ ਯਾਰ ਉਹ।
ਮਿਲੋ ਜੀ ਵਿੱਕੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਹੈਗਾ।
ਅੱਛਾ ਜੀ।
ਅੱਛਾ।
ਇਹ ਪ੍ਰੋਜੈਕਟ ਦਾ ਥੱਲੇ ਇੱਕ ਫੱਟਾ ਜਿਹਾ ਪਾਇਆ।
ਠੀਕ ਹੈ।
ਮਹਾ ਮੜਾ ਸਾਫ ਕਰ ਹੁਣ ਇਹਦੇ ਇਹਦੇ ਉੱਪਰ ਰੱਖ ਦੇਣਾ, ਇਧਰ ਸੇ ਥੋੜਾ ਇਸਮੇਂ ਵੇਟ ਆ ਜਾਏਗਾ ਇਸਕੇ ਉੱਪਰ।
ਹਾਂ ਹਾਂ, ਐ ਤੱਛੇ ਜਿਹਾ ਖੜਾ ਕਰ ਲਓ ਪਹਿਲਾਂ, ਨਹੀਂ ਇੱਕ
ਨਹੀਂ ਨਹੀਂ, ਉਹ ਫਿਰ ਵਜਨ ਆ ਜਾਣਾ ਉਹਦੇ ਉੱਪਰ ਥੱਲੇ।
ਫਿਰ ਮੂਹਰੇ ਦਬ ਜੂਗਾ ਬਈ।
ਨਹੀਂ ਦਬਣੇ ਤਾਂ ਟੁੱਟਣ ਦੇ ਵੀ ਚਾਂਸ ਹੈਗੇ, ਜਦ ਮਿਲ ਜੂਗਾ ਨਾ ਵਜਨ ਥੋੜਾ ਜਿਹਾ ਕਰਨਾ।
ਚੱਲ ਕਿਹੜੇ ਦੂਰ ਹੈ, ਪੰਜ ਪੰਜ ਥੈਲੀ ਲੱਦ ਕੇ ਦੋ ਗੇੜੇ ਲਾ ਲਓ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਸਿਰੇ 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 ਐਦਾਂ ਹੁਣ ਬਣੀ ਨਾ ਗੱਲ।
ਹਾਂ,
ਹੁਣ ਇਹਦੇ ਕਾ ਜੁਆਇੰਟ ਹੋ ਗਿਆ, ਇਹਨੇ ਵਜਨ ਨੂੰ ਇੱਥੇ ਤੱਕ ਵਜਨ ਨੂੰ ਫਰਕ ਪਾਉਣਾ ਉਹਨੇ।
ਜਾਂ ਫਿਰ ਦੋ ਬਾਲੇ 'ਚ ਰੱਖ ਲਵੇ।
ਬਾਲਿਆਂ ਗੱਲ ਵੀ ਠੀਕ ਤਾਂ ਕੰਮ ਹੁਣ ਬਾਲਿਆਂ ਪਰ ਥੱਲੇ ਉਹ ਗਾਹਾਂ ਨਾ ਇੱਥੇ ਚੜਾਈ ਨਹੀਂ ਨਾ ਹੈਗੀ ਇੰਨੀ, ਜਾਂ ਲੰਬੇ ਚਾਹੀਦੇ ਤੇ ਬਾਲੇ ਫੇਰ ਹੋ ਜਾਣਾ ਦਾ ਕੰਮ।
ਹਾਂ। ਅੱਛਾ। ਠੀਕ ਠੀਕ ਆ।
ਚੱਲ ਠੀਕ ਆ, ਸਰ ਜਾਣਾ ਨਾ ਤੇ ਅੱਜ ਦੀ ਦਿਹਾੜੀ ਦੇ ਚਲੇ ਜਾਣੇ ਆ,
ਨਾ ਨਾ, ਹਾਂ ਹਾਂ, ਨਾ ਵਧੀਆ।
ਇਹ 15 ਚਾਹੀਦੀਆਂ ਨਾ।
ਦੋ ਗੇੜਿਆਂ 'ਚ ਚਲੇ ਜਾਉਂਗੇ ਤਾਂ।
ਬਾਫੇ ਤਿੰਨ ਤਿੰਨ ਸੱਤ ਚਲੀ ਜਾਣੇ,
ਉਹ ਪਿੱਛੇ ਰੱਖ ਇਹਨੂੰ, ਪਿੱਛੇ ਰੱਖ ਪਹਿਲੇ। ਹਾਂ, ਹੁਣ ਰੱਖਿਓ ਉਹਨੂੰ ਵਿਚਾਲੇ।
ਅੱਠ ਰੱਖ ਲਓ, ਅੱਠ ਫੇਰ ਸੱਤ ਫੇਰ ਲਈ ਜੀ, 15 ਚਲੀ ਜਾਣੇ ਦੋ ਗੇੜਿਆਂ 'ਚ।
ਸਿਰ ਸਿਰ ਪਰ ਲੈ ਜਾਣਾ ਉਹਨੇ ਕੀ। ਆ ਗੰਗਾ ਰਾਮ ਦੇ ਸਿਰ ਪਰ ਦੋ ਜ਼ਰੂਰ ਚੁਕਾ ਦੀ।
ਮੰਗੇ।
हाँ जी,
ਇਹ ਤਾਂ ਆਪਣੇ ਦਾ ਵਜਨ ਚੱਕਣੇ ਵਾਲੀ
ਮੰਡੀ ਤੇ ਮੰਡੀ ਛੋੜਿਆ ਆ?
ਸਤਿ ਸ਼੍ਰੀ ਅਕਾਲ ਜੀ। नहीं जी, कहेंगे फिर मछली काम करेंगे।
ਹਾਂ। ਅੱਛਾ।
ਮਛਲੀ ਇਹਦੇ ਫੜ ਨਹੀਂ ਹੋਈ ਇਹਦੇ ਵਾਲੀ।
कहेंगे अभी नहीं।
ਮੀਂਹ ਘੱਟ ਪਿਆ ਰਾਤ, ਪਾਣੀ ਪਾਣੀ ਨਹੀਂ ਆਇਆ ਹੈਗਾ।
ਮੀਂਹ ਤਾਂ ਥੋੜਾ ਹੀ ਪਿਆ ਰਾਤ, ਬਸ ਝੱਖੜ ਬਹੁਤ ਚੱਲ ਗਿਆ ਦਵਿੰਦਰ, ਇੱਕ ਵਾਰ ਤਾਂ ਕੰਮ ਖਰਾਬ ਹੋਣੇ ਵਾਲੀ ਤਾਂ।
ਹਾਂ, ਹਵਾ ਬਹੁਤ ਚੱਲੀ ਬਾਈ।
ਗੰਨੇ ਬਹੁਤ ਗਿਰ ਗਏ ਆ।
ਹਾਂ, ਗੰਨੇ ਵੀ ਟੇਢੇ ਹੋ ਗਏ, ਧਾਨ ਵੀ ਹੋ ਗਏ ਟੇਢੇ।
धान तो बहुत टेढ़ा हो गया।
ਧਾਨਾਂ ਵੀ ਫਰਕ ਪਿਆ, ਪੱਕੀ ਗੱਲ ਆ।
ਹਾਂ, ਆਹ ਟਾਕੀਆਂ ਗਿਆ ਉਹ ਸਫੈਦੇ ਹੈ ਹਰਜਿੰਦਰ ਵਾਲੇ, ਉਹ ਧਰਤੀ ਨੂੰ ਲੱਗ ਲੱਗ ਮੁੜਦੇ ਤੇ।
ਮਹਾਲਾ ਵੀ ਟਾਕੀਆਂ ਟੁੱਟ ਜਾਣੀਆਂ, ਫੁੱਟ ਜਾਣੀਆਂ। ਹਾਂ, ਅੱਛਾ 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 ਅੱਛਾ, ਉਹ ਅੱਗੇ ਰੱਖੋ ਅੱਗੇ।
ਅੱਛਾ, ਉਰੇ ਦੇਖ ਬਾਈ, ਆਪਣੇ ਫੇਰ ਵੀ ਮਾੜਾ ਮੋਟਾ ਚੱਲ ਮੀਂਹ ਜਾਂ ਚਲ ਬਹੁਤਾ ਵੀ ਨਹੀਂ ਹੈਗਾ ਜਿੰਨਾ ਕੁ ਪਿਆ ਏ ਮੰਡ ਮੈਂ ਇੱਕ ਉਹ ਵੀ ਨਹੀਂ ਹੈਗਾ, ਇੱਕਣੀ ਵੀ ਨਹੀਂ ਹੈਗੀ।
ਅੱਛਾ, ਇੱਧਰ ਨਾ ਪਾਈ, ਹੁਣ ਮੂਹਰਲੇ ਪਾਸੇ ਰਖਾਈ ਜਾ ਬਸ
ਹੂੰ, ਚਾ ਵਧੀਆ।
ਹਾਂ।
ਹੋਵੇ। ਇੱਕ ਇੱਥੇ ਰਖਾਈ ਜਾ, ਇੱਕ ਇੱਥੇ, ਇੱਕ ਇੱਥੇ, ਇੱਕ ਇੱਥੇ, ਬਸ।
ਜੀਰੀਆਂ ਵੀ ਬਹੁਤ ਗਿਰ ਗਿਆ।
ਹਾਂ ਜੀ, ਟੇਢੇ ਹੋ ਗਈਆਂ। ਲਓ ਜੀ,
ਆਹ ਟੋਟਾ ਪਿੱਛੇ ਖਿੱਚੋ ਨਾ ਬਸ।
6 ਹੋ ਗਏ, ਦੋ ਹੋਰ।
6 ਲੱਦੋਗੇ ਉਹਨਾਂ, ਕੋਈ ਨਹੀਂ।
ਆਹ ਟੋਟਾ ਪਿੱਛੇ ਖਿੱਚਣਾ ਤੇ ਵਿਚਾਲੇ ਰੱਖ ਲਓ।
ਨਹੀਂ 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 ਨਹੀਂ, ਟੁੱਟ ਜਾਣਾ ਉਹਨੇ ਪਿੱਛੇ ਇਹਨੇ, ਫਿਰ ਕਿਆ ਫਾਇਦਾ ਫੱਟਾ ਖਰਾਬ ਕਰਨਾ।
ਹੁਣ ਐ ਕਰ, ਇੱਕ ਰੋਟਾ ਉਰੇ ਰੱਖ ਕੇ ਨਾ ਉਰੇ ਇੱਕ ਉਹਦੇ ਉੱਪਰ ਰੱਖ ਲਓ, ਅੱਠ ਰੱਖ ਲਓ।
ਹਾਂ, ਇਹਦੇ ਉੱਪਰ ਰੱਖਦੇ ਜਾਈਏ ਦੋ ਦੋ ਕਰਕੇ ਬਸ। ਕਿਤੇ ਵੀ ਨਹੀਂ ਜਾਂਦਾ, ਉੱਪਰ ਨੂੰ ਲੈ ਜਾ ਜਿੰਨੇ ਲੈ ਕੇ ਜਾਣੇ।
ਹੂੰ ਹੂੰ।
ਉਹ ਪਿੱਛੇ ਨਹੀਂ, ਉੱਪਰ ਉੱਪਰ ਉੱਪਰ।
ਨਾਲੇ ਨਾਲੇ ਇੰਨੇ ਬੰਦੇ ਸਲਾਹ ਵਾਲੇ ਖੜੇ ਹੋਣ ਕੋਲ।
ਚਾ ਫੇਰ ਵੀ ਕੰਮ ਖਰਾਬ ਹੋ ਗਿਆ।
ਆਹ
ਹੋ ਸਕਦਾ, ਹਜੇ ਤਾਂ ਨਹੀਂ ਗੱਲ।
ਹੈਂ।
ਆਹ ਵੀ ਕੰਮ ਖਰਾਬ। ਇਹ ਤਜਰਬਾ ਹੈ, ਤਜਰਬਾ ਲੱਗੇ ਹੋਏ
ਹੋ ਸਕਦਾ ਕੰਮ ਖਰਾਬ। ਹਾਂ।
ਆਓ ਜੀ, ਟਰੈਕਟਰ ਖੜਾ ਇੱਧਰ ਮਾਸੜ ਵਾਲਾ। ਇਹ ਵੀ ਕਹਿੰਦਾ ਮੈਂ ਤਾਂ ਅੰਦਾਰ ਨੇ ਅੱਜ ਹੈ ਬਾਈ। ਮੈਂ ਨੇਤਰ ਬਾਈ ਇਹ ਵੀ ਕਹਿੰਦਾ, ਰਾਜਾ ਕਹਿੰਦਾ ਤਾਂ ਤਾਰਨੇ ਪੈਣੇ ਮੈਨੂੰ ਅੱਜ।
ਕੱਟ ਗਏ, ਉਹ ਗਰਮ ਹੋ ਗਏ।
ਕਹਿੰਦਾ ਗਰਮ ਹੋਏ ਵੇ ਐ।
ਫੇਰ ਤਾਂ ਪੰਗਾ ਪੈ ਜਾਣਾ ਜਾਨ ਨੂੰ।
ਇੰਨੇ ਗਰਮ ਵੀ ਨਹੀਂ ਹੈਗੇ, ਉਹੀ ਲੱਗਦੇ ਐ।
ਹਾਂ,
ਬਾਈ ਲਾਈਏ ਕੋਈ ਧਰਨਾ ਧੁਰਨਾ ਜਿਹੜਾ ਹੱਲ ਹੋ ਜਵੇ।
ਇਹਦੇ ਤਾਂ ਧਰਨਾ ਤਾਂ ਲਾ ਸਕਦੇ ਕੱਦੇ ਕਿਸਾਨ ਯੂਨੀਅਨ ਵਾਲਿਆਂ ਨੇ, ਸਾਰਿਆਂ ਨੇ ਲਾ ਦੇਣਾ ਧਰਨਾ।
ਹਾਂ।
ਇਹ ਕੰਮ ਹੋਇਆ ਵਾ ਸਾਰੇ ਦਾ ਸਾਰਾ ਸੈਂਟਰ ਗੌਰਮੈਂਟ ਦਾ।
ਅੱਛਾ।
ਹੁਣ ਸੈਂਟਰ ਗੌਰਮੈਂਟ ਦੇ ਧਰਨੇ ਦੇ ਚੱਕਰ ਦੇ ਵਿੱਚ ਵੀ ਇਹ ਕਿਸਾਨ ਵੀਰ ਸਾਰੇ ਸੋਚ ਰਹੇ ਆ ਵੀ ਪੰਜਾਬ ਗੌਰਮੈਂਟ ਨੂੰ ਕਾਹਤੇ ਤੰਗ ਕਰਨਾ ਜਾਂ ਆਪਣੀ ਆਪਣੀ ਪਬਲਿਕ ਨੂੰ ਕਾਹਤੇ ਤੰਗ ਕਰਨਾ।
ਹਾਂ ਹਾਂ, ਸਾਨੂੰ ਤਾਂ ਸਾਲਾ ਮੁੱਦੇ ਦਾ ਹੀ ਨਹੀਂ ਪਤਾ ਲੱਗੇ।
ਹਾਂ, ਇੱਕ ਮਸਲਾ ਹੋ ਸਕਦਾ ਵੀ ਜਿੱਕਣਾ ਸੈਂਟਰ ਗੌਰਮੈਂਟ ਦਾ ਮਤਲਬ ਰੇਲ ਗੱਡੀਆਂ ਰੋਕਣ ਵਾਲਾ ਕੰਮ, ਉਹ ਫਿਰ ਪ੍ਰੋਜੈਕਟ ਬਹੁਤ ਤਕੜਾ, ਉਹਦੇ ਲਈ ਫਿਰ ਯੂਨੀਅਨਾਂ ਨੂੰ ਇਕੱਠੇ ਹੋਣਾ ਪੈਣਾ ਹਨਾ, ਉਹਦੇ ਕਰਕੇ ਆ।
ਹਾਂ ਹਾਂ, ਯੂਨੀਅਨ ਇਕੱਠੇ ਹੋਣਾ ਪੈਣਾ। ਹੁਣ ਯੂਨੀਅਨ ਨਾਲ ਸਾਰੇ ਇੱਕ ਦੂਜੇ ਦੇ ਪਿੱਛੇ ਹੋਈ ਜਾਂਦੇ ਐ।
ਤੇ ਬਾਕੀ ਦੇਖੋ ਅੱਗੇ ਆਇਆ ਤਾਂ ਹੁਣ ਮਾਨ ਸਾਹਿਬ ਨੇ ਮੇਰੇ ਖਿਆਲ 'ਚ ਇੱਕ ਦਿੱਤੇ ਦੇ ਕੱਲ੍ਹ ਕੁੱਲ ਜੇ ਬਿਆਨ, ਕਹਿੰਦਾ ਵੀ ਹੋ ਜਾਣਾ ਕੰਮ ਸ਼ੁਰੂ, ਬਾਕੀ ਦੇਖੋ ਅੱਗੇ।
ਅੱਛਾ, ਜਾਣੀ ਕੱਲ੍ਹ ਪਰ ਜ਼ਿਆਦਾ ਆਸ ਹੈ ਸੋਮਵਾਰ ਪਰ ਵੀ ਜੇ, ਹਾਂ, ਜੇ ਸੋਮਵਾਰ 'ਤੇ ਹੋ ਜਾਵੇ।
ਹਾਂ, ਮੇਨ ਗੱਲ ਉਹਦੇ ਪਰ ਆਸ ਹੈਗੀ ਆ, ਦੇਖੋ ਅੱਗੇ। ਹਾਂ, ਹੁਣ ਨਾਲੇ ਇੱਕ ਲੋਕ ਇਲੈਕਸ਼ਨਾਂ ਵੱਲ ਬਿਜੀ ਹੋਏ ਵੇ, ਚੱਕਰ ਇਹ ਆ।
ਹਾਂ, ਥੋੜ੍ਹਾ ਜਿਹਾ ਕਹਿੰਦੇ ਹਰਿਆਣੇ 'ਚ ਇਲੈਕਸ਼ਨ ਆ ਕੋਈ MLA ਦੀ ਕਹਿੰਦੇ।
ਹਰਿਆਣਾ ਦੇ ਵਿੱਚ, ਹਾਂ, ਉੱਥੇ ਵੀ ਗੌਰਮੈਂਟ ਬਣਨੀ ਆ।
ਹਾਂ, ਉੱਥੇ ਕਹਿੰਦੇ ਉੱਧਰ ਨੂੰ ਥੋੜ੍ਹਾ ਜ਼ਿਆਦਾ ਜ਼ੋਰ ਲੱਗਿਆ ਵਾ, ਇੱਧਰ ਨੂੰ ਧਿਆਨ ਨਹੀਂ ਦਿੰਦਾ ਕੋਈ।
ਹਾਂ, ਚਲੋ ਕਿਸਾਨ ਤਾਂ ਹਰਿਆਣੇ 'ਚ ਵੀ ਹੈਗੇ ਆ ਯਾਰ, ਇਹੋ ਜਿਹੀ ਗੱਲ ਨਹੀਂ।
ਹਾਂ ਹਾਂ, ਯਾਨੀ ਉੱਥੇ ਕਹਿੰਦੇ ਭਰਾਈ ਮਾਰੋ ਮਾਰ ਹੋ ਰਹੀ ਹੈ।
ਅੱਛਾ, ਫਿਰ ਇੱਥੇ ਉਰੇ ਦੇ ਮਾਰੇ ਨਹੀਂ ਚੱਕਿਆ ਹੈਗਾ ਉਹਨਾਂ ਨੇ।
ਹਾਂ, ਉੱਥੇ ਕੋਈ ਰੋਕ ਟੋਕ ਨਹੀਂ ਹੈਗੀ। ਹਾਂ ਹਾਂ, ਉਰੇ ਦੇ ਮਾਲ ਨਹੀਂ ਚੱਕਿਆ ਜਮਾਂ ਹੀ।
ਉਹ ਫਿਰ ਦੇਖ ਲੈ, ਗੌਰਮੈਂਟ ਨੇ ਦੇਖ ਲੈ ਇੱਕ ਚੀਜ਼ ਹੁੰਦੀ ਹੈ, ਸੈਂਟਰ ਗੌਰਮੈਂਟ ਦਾ ਉੱਥੇ ਉਹਨਾਂ ਨੇ ਆਪਣੀ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰਨੀ ਹੈ, ਕਿਸਾਨਾਂ ਨੂੰ ਸੌਖੇ ਕਰਨ ਵਾਸਤੇ ਉਹਨਾਂ ਨੇ ਉਹ ਕਰਤਾ, ਇੱਥੇ ਤੰਗ ਕਰਨ ਵਾਸਤੇ ਵੀ ਉਰੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਤੀ ਵੀ ਬਾ ਇਹ ਚੱਕਰ ਹੈਗਾ ਸਾਰਾ ਫਿਰ।
ਹਾਂ ਹਾਂ, ਬਸ ਬਸ। ਹੂੰ ਹੂੰ। ਲਓ ਜੀ, ਲਾ ਦੋਗੇ?
ਹੂੰ।
ਕਿੰਨੇ ਰੱਖੋਗੇ?
ਅੱਛਾ, ਮੈਂ ਕਹਿੰਦਾ ਮੈਂ 15 ਹੀ ਕਰ ਦੇਣੇ ਪੂਰੇ।
1 2 3 4 5 6 7 8 9 10 ਉਰੇ ਰੱਖੋ, ਇਹਦੇ ਹੋਰ ਰੱਖੋ ਉਰੇ।
ਅੱਛਾ, ਰੱਖੋ ਇਹਨਾਂ ਇੱਥੇ ਤਾਂ ਜਿੰਨੇ ਮਰਜ਼ੀ ਰੱਖੀ ਜਾ, ਹੁਣ ਤਾਂ ਉਹਦੇ ਪਰ ਆ।
ਇੱਥੇ ਰੱਖੋ ਹੋਰ, ਉਰੇ ਲਿਆ ਰੱਖੋ ਹੋਰ। ਨਹੀਂ ਨਹੀਂ, ਮੈਂ ਕਿਹਾ ਉਰੇ ਕਦੇ ਹੁਣ ਤੇਰੀ ਸਾਰਾ ਵਜਨ ਲਿਫਟ ਪਰ ਹੈ, ਫੱਟੇ ਪਰ ਨਹੀਂ ਹੈਗਾ।
ਉਹ ਨਹੀਂ ਪੁੱਤ, ਆ ਹੈ ਨਾ ਜਿਹੜਾ ਹੁਣ ਤਾਂ ਉਹਦੇ ਪਰ ਵਜਨ ਆ ਗਿਆ ਸਿੱਧਾ ਲਿਫਟ ਪਰ ਆ, ਪਿੱਛੇ ਨਹੀਂ ਹੈਗਾ ਲਿਫਟ ਪਰ।
ਲਿਆ ਰੱਖੋ ਉਰੇ, ਰੱਖ ਬਦੀ, ਰੱਖੋ ਜਿੰਨੇ ਮਰਜ਼ੀ। ਲੈ ਭਾਈ, 11 ਬਸ ਹੋ ਗਏ 15।
ਚੱਲ ਜਿੰਨਾ ਮਰਜ਼ੀ ਰੱਖਦਾ,
ਸਿੱਧਾ ਕਰ ਇਹਨੂੰ।
ਇਹਦਾ ਕੋਈ ਚੱਕਰ ਨਹੀਂ ਹੈਗਾ। ਤੁਸੀਂ ਕਿਹੜਾ ਨਾਲ ਲਿਫਟ ਚੱਕੀ ਹੋਈ ਵੀ ਵਜਨ ਦਾ ਚੱਕਰ ਆ, ਲਿਫਟ ਤਾਂ ਥੱਲੇ ਡਾਊਨ ਕਰੀ ਵੀ ਆ।
ਹਾਂ ਹਾਂ, ਲੈ ਕੇ ਰੱਖ ਦੇ ਬਸ ਦੋ ਹੋਰ।
ਦੋ ਹੋਰ ਰੱਖ ਦੇ ਆਪਣਾ ਵਾਕਾਪਤੀ, ਦੋ ਹੋਰ ਰੱਖ ਦੇ ਇੱਧਰ।
ਓਕੇ ਆ।
ਜੇ ਬੈਕ ਸਾਈਡ ਰੱਖਦਾ ਉਰੇ ਨਾ, ਫਿਰ ਇਹਨੇ ਫੱਟੇ ਨੇ ਟੁੱਟ ਜਾਣਾ।
ਹਾਂ, ਫੇਰ ਟੁੱਟਣਾ ਦਾ ਹੁਣ ਸਾਰਾ ਵਜਨ ਉਹ ਲਿਫਟ ਪਰ ਆ ਗਿਆ।
ਬਿਲਕੁਲ ਲਿਫਟ ਦੇ ਉੱਪਰ ਵਜਨ ਆ ਸਾਰੇ ਦਾ ਸਾਰਾ।
ਅੱਜ ਭਰ ਲਏ ਬੀਮ ਉਹਨਾਂ ਨੇ।
ਅੱਛਾ,
ਇੱਕ ਕਿਹੜਾ ਹੋਰ ਲਾ ਲਈ ਤਾਂ ਵੀ ਕਿਆ ਏ
ਬਸ ਅੱਜ 15 15 ਦਾ ਭਰੇ ਜਾਣੇ।
ਹਾਂ।
ਹਾਂ ਹਾਂ, ਜਦ 15 ਮੁੱਕ ਗਏ ਫੇਰ ਲੈ ਜੀ, ਇੱਕ ਦੋ ਸਿਰ 'ਤੇ ਚਲੀ ਜਾਣੇ, ਦੋ ਰੱਖ ਦੇ ਪਰ ਹੋਰ।
ਕਿਆ ਵਾ ਰੱਖੀ
ਹਾਂ,
ਵੀ ਤੋਰੇ ਲਿਆ ਬਹੁਤ ਬਾਕੀ ਰੱਖ।
ਹੋ ਜੀ ਡੀ ਸਾਹਿਬ, ਕਿਆ ਹਾਲ ਹੈ?
ਠੀਕ ਆ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਹੋਰ ਫਿਰ ਵਧੀਆ।
ਹੋਰ ਠੀਕ ਆ?
ਰਾਤ ਫਿਰ ਮੀਂਹ ਪਵਾ ਲਿਆ ਤਾਂ?
ਇਹ ਕੰਮ ਖਰਾਬ ਹੋ ਗਿਆ ਰਾਤ ਤਾਂ ਬਹੁਤ ਯਾਰ, ਪੁੱਛਣਾ ਯਾਰ।
ਹਾਂ। ਅੱਛਾ।
ਵਿਛ ਗਈ ਜੱਗੇ ਵੀਰੇ ਦੇ ਉੱਥੇ, ਜੱਗੇ ਵੀਰੇ ਦੇ ਘਰ ਦੇ ਕੋਲ ਵਿਛੀ ਪਈ ਆ,
ਹੈਂ? ਹਾਂ, ਧਾਨ ਕਰਕੇ ਸਭ ਦੇ ਹੀ।
ਬਹੁਤ ਬੁਰਾ ਹਾਲ ਆ ਨਾ। ਇਹ ਦਰਦ ਨਾ ਫੇਰ ਯਾਰ, ਦਰਦ ਨਾ ਫੇਰ ਗਾਂ ਆਉਂਦਾ ਦੇਖ ਕੇ ਯਾਰ।
ਹਾਂ ਹਾਂ। ਹੈਂ? ਅੱਛਾ। ਹਾਂ
6 ਮਹੀਨੇ ਹੀ ਫਸਲ ਕਰੀ, ਮਿਹਨਤ ਕਰੀ ਵੀ ਹੋਵੇ, ਰੱਬ ਉੱਪਰ ਤੈਨੂੰ ਧੋਖਾ ਦੇ ਦੇ ਯਾਰ,
ਹਾਂ, ਇਹ ਤਾਂ ਹੈ। ਚਲੋ ਕੋਈ ਨਹੀਂ, ਦਊਗਾ ਟਾਈਮ ਕੱਢਣਾ ਇਹਦਾ।
ਕਿਆ ਕਰੀਏ ਉਹ ਯਾਰ।
ਆ ਧੁੱਪ ਦੇਖ ਲੈ ਕਿੰਨੀ ਵਧੀਆ ਨਿਕਲ ਆਈ।
ਧੁੱਪ ਦਾ ਮੰਨਦਾ ਏ।
ਹਾਂ।
ਹੁਣ ਬਾਬਾ 35 ਦਿਨ ਮੀਂਹ ਨਾ ਪਾ ਦੇ, 35 ਦਿਨ ਦੇ ਵਿੱਚ ਜੀਰੀ ਵੀ ਕੱਢਣੀ ਸਾਰਿਆਂ ਦੀ, ਕਣਕ ਵੀ ਬੀਜਣੀ।
ਅੱਛਾ, ਠੀਕ ਠੀਕ ਹੈ ਜੀ। ਚਲੋ ਮੰਨੂਗਾ ਤੇਰੀ।
ਹਾਰ ਹੂਰ ਪਾ ਕੇ ਕੋਈ ਬੰਦਾ।
ਚਾਚਾ ਰੇਟ
ਲਓ ਜੀ, ਮਿਲੋ ਅੱਜ ਜੱਗੂ ਨੂੰ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਹੋ ਜੱਗੂ?
ਵਧੀਆ ਚਾਚਾ ਜੀ, ਹੋਰ ਠੀਕ ਹੈ ਜੀ?
ਹਾਂਜੀ ਹਾਂ, ਮਿਲੋ ਤੇ ਡੈਡੀ ਨੂੰ ਉਹਦੇ 'ਚ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਭਾਈ,
ਆ ਨਵਾਂ ਜਾਨਵਰ।
ਜਾਨਵਰ ਤਾਂ ਹੁਣ ਵੈਸੇ ਹੁਣ ਕਈ ਦਿਨ ਦਾ ਆਇਆ ਬਾਈ, ਇਹ ਥੋੜਾ ਦਿਖਾਈ ਘੱਟ ਹੈ ਜੀ ਆਪਾਂ ਨੂੰ।
ਅੱਛਾ, ਠੀਕ ਠੀਕ ਹੈ।
ਹਾਂ,
ਇਹਨੂੰ ਬਾਹਰ ਘੱਟ ਕੱਢਦੇ ਆ
ਅੱਛਾ,
ਵੀ ਪਹਿਲਾਂ ਆਪਣਾ ਸ਼ੌਂਕ ਪੂਰਾ ਕਰ ਲਈਏ।
ਠੀਕ ਠੀਕ ਹੈ।
ਤਾਂ ਹੁਣ ਤੁਸੀਂ ਦਿਖਾਉਣਾ ਦਿਖਾ ਵੀ ਦਿਓ, ਘੁੰਡ ਚਕਾਈ ਹੋਊਗੀ।
ਹੂੰ ਹੂੰ।
ਆ ਚੀਜ਼ ਆ ਕਾਹਨੂੰ ਕਹਿੰਦਾ।
ਅੱਛਾ ਜੱਗੂ, ਕਿਹੜਾ ਇਹ?
ਇਹ ਤੇ ਮੈਸੀ 135 ਹੈ ਜੀ।
ਅੱਛਾ
ਇਹ ਟਰੈਕਟਰ ਇੰਗਲੈਂਡ ਵਾਲਾ ਜੀ ਇਹ।
ਅੱਛਾ, ਇੰਗਲੈਂਡ ਵਾਲਾ ਹੈ।
ਇਹਦੇ ਮਾਰਕੇ ਵੀ ਲੱਗੇ ਹੋਏ ਆ ਹਰੇਕ ਚੀਜ਼ ਤੇ ਇੰਗਲੈਂਡ ਦੇ।
ਠੀਕ ਠੀਕ ਹੈ।
ਹਾਂ,
ਤੇ ਮਾਡਲ ਡਾਊਨ ਹੋਣਾ ਇਹ?
71 ਮਾਡਲ ਹੈ ਜੀ।
71।
ਹਾਂ ਜੀ, 55 ਸਾਲ ਹੋ ਗਏ ਸਮਝ ਲਓ ਇਹਨੂੰ ਆਏ ਨੂੰ।
ਅੱਛਾ, ਠੀਕ ਠੀਕ ਹੈ।
ਹਾਂਜੀ ਹਾਂ, 135 ਐਮ ਆਫ ਜਿਹੜੇ ਆਲੀ ਸ਼ੋਅ ਚ ਆਏ ਤੇ ਜੀ।
ਅੱਛਾ, ਉਹ ਅੱਛਾ,
ਰੋਟਰੀ ਪੰਪ ਚ ਆਏ ਦਾ ਟਰੈਕਟਰ ਜੀ ਇਹ। ਇਹ ਟਰੈਕਟਰ ਬਾਹਰ ਤੇ ਬੁਕਿੰਗ, ਪਹਿਲਾਂ ਬੁਕਿੰਗ ਹੁੰਦੀ ਇਹਨਾਂ ਦੀ, ਫੇਰ ਆਉਂਦੇ ਸੀਗਾ ਟਰੈਕਟਰ ਇਹ।
ਠੀਕ ਠੀਕ ਹੈ।
ਹਾਂ, ਬਾਈ ਸ਼ਿਪ ਆਉਂਦੇ ਹੁੰਦੇ ਤੇ ਟਰੈਕਟਰ ਇਹ।
ਅੱਛਾ,
ਇਹਦੇ ਵਿੱਚ ਬਹੁਤ ਚੀਜ਼ਾਂ ਖਾਸ ਆ ਦੂਏ ਟਰੈਕਟਰ ਨਾਲ ਤੇ ਅਲੱਗ ਆ ਜਿਹੜੀਆਂ
ਉਹ ਕਿਵੇਂ ਬਈ?
ਅਲੱਗ ਇਦਾਂ ਜੀ। ਸਭ ਤੋਂ ਪਹਿਲਾਂ ਬਾਕੀ ਚਲੋ ਐਡੀ ਬਹੁਤੀ ਜ਼ਿਆਦਾ ਨੌਲੇਜ ਮੈਨੂੰ ਵੀ ਨਹੀਂ ਇਹਦਾ ਟਰੈਕਟਰ ਬਾਰੇ, ਨਹੀਂ ਕਹਿੰਦੇ ਸਾਰੇ ਕਈ ਜਿੱਦਾਂ ਦੀ ਲਿਫਟ ਆ ਬਾਕੀਆਂ ਦੀ ਉੱਪਰ ਨੂੰ ਚੱਕੇ ਤੇ ਉੱਪਰ ਚੱਕ ਹੁੰਦੀ ਹੈ, ਥੱਲੇ ਨੂੰ ਥੱਲੇ ਤੇ, ਇਹਦੀ ਉੱਪਰ ਨੂੰ ਚੱਕਦੇ ਥੱਲੇ ਆਉਂਦੀ ਹੈ, ਥੱਲੇ ਨੂੰ ਕਰਦੇ ਉੱਪਰ ਨੂੰ ਜਾਂਦੀ ਹੈ।
ਅੱਛਾ, ਹਾਂ ਹਾਂ। ਅੱਛਾ, ਉਲਟਾ ਇਹ।
ਲਿਫਟ ਵੀ ਇਹਦੀ ਪੁੱਠੀ ਕੰਮ ਕਰਦੀ ਹੈ।
ਠੀਕ ਹੈ।
ਬਾਕੀ ਇੱਕ ਦੇਖ ਲਓ ਜੀ, ਮਾਡਲ ਕਿੰਨਾ ਪੁਰਾਣਾ ਟਰੈਕਟਰ ਤੇ ਕਿਤੇ ਮਾੜੀ ਜੀ ਵੀ ਲੀਕੇਜ ਦਾ ਇੱਕ ਤੁਪਕਾ ਵੀ ਲੀਕ ਨਹੀਂ ਹੈਗਾ।
ਹਾਂ, ਸਾਹ ਪਿਆ ਹੈ ਨਾ
ਹਾਂ, ਐਨ ਵਧੀਆ। ਇਹ ਦੇਖੋ ਇਹਦਾ ਪੰਪ ਵੀ ਦੇਖੋ ਤੁਸੀਂ ਕਿੰਨਾ ਅਲੱਗ ਤੇ ਲਾਇਆ ਵਾ, ਰੂਟਰ ਪੰਪ ਹੈ,
ਜੌਨ। ਅੱਛਾ, ਪੰਪ ਪਿਆ ਲੱਗ ਜਾਈ ਜਮਾ ਹੀ ਪਹਿਲਾਂ,
ਰੂਟਰੀ ਪੰਪ ਚ ਹੈ। ਹਾਂ, ਜਮਾਂ ਹੀ ਅਲੱਗ ਪੰਪ ਹੈ।
ਜਮਾ ਹੀ ਛੋਟਾ ਜੀ 632 ਵੀ ਹੈ।
ਹਾਂਜੀ, ਆਲੇ ਫਿਲਟਰ ਆਉਂਦੇ ਤੇ ਜਿਹੜੇ ਇਹਨੂੰ।
ਠੀਕ ਹੈ।
ਠੀਕ ਹੈ ਜੀ। ਤੇਲ ਖਰਚਾ ਜਾਣੀ ਕਿ ਮੰਨ ਕੇ ਚਲੋ ਟਰੈਕਟਰ ਦਾ ਬਹੁਤ ਘੱਟ ਆ। ਮੈਂ ਨਾ ਜਲੰਧਰ ਤੇ ਲਿਆਇਆ ਤਾ ਟਰੈਕਟਰ ਇਹ, ਇਹਦੇ ਚ 800 ਰੁਪਏ ਦਾ ਤੇਲ ਪਵਾਇਆ ਤਾ।
ਅੱਛਾ, ਠੀਕ ਹੈ।
ਚਲੋ ਉੱਥੇ ਤੇ ਵੀ ਆਇਆ ਘੱਟ ਘੱਟ 80-90 ਕਿਲੋਮੀਟਰ ਬਾਅਦ 100 ਹੀ ਮੰਨੋ ਤੁਸੀਂ।
ਹਾਂ
ਫਿਰ ਚਲੋ ਉੱਦਣ ਦਾ ਉਰੇ ਵੀ ਚੱਲੀ ਜਾਂਦਾ ਘਰਾਂ, ਅੱਜ ਵੀ ਗੇੜੇ ਲਾਏ ਦੋ ਤਿੰਨ, ਤੇਲ ਸਾਲੇ 'ਚ ਹਜੇ ਵੀ ਪਿਆ।
ਹਾਂ, ਠੀਕ ਹੈ। ਅੱਛਾ,
ਤੇਲ ਖਰਚਾ ਜਮਾਂ ਹੀ ਨਾ ਮਾਤਰ ਹੀ ਆ।
ਬਾਕੀ ਟਾਇਰ ਨਵੇਂ ਹੀ ਆ ਚਾਰੇ।
ਟਾਇਰ ਨਵੇਂ ਆ ਜੀ, ਬੈਟਰੀ ਬੂਟਰੀ ਓਕੇ ਆ।
ਅੱਛਾ।
ਤੇ ਚਲਾਈ ਚਾਚੇ ਬਹੁਤ ਘੈਂਟ ਆ ਟਰੈਕਟਰ ਦੀ, ਯਾਨੀ ਕਿ ਚਲਾ ਕੇ ਲੱਗਦਾ ਨਹੀਂ ਵੀ 71 ਮਾਡਲ ਹੋਊਗਾ, ਬਹੁਤ ਸਾਫ਼ ਚਲਾਈ ਐ।
ਹਾਂ ਹਾਂ ਹਾਂ। ਅੱਛਾ। ਠੀਕ।
ਬਾਕੀ ਇੱਕ ਦੋ ਚੀਜ਼ਾਂ ਇਹਦੀਆਂ ਖਰਾਬ ਹੋ ਗਈਆਂ ਨੇ, ਇੱਕ ਇੱਕ ਦੋ ਚੀਜ਼ਾਂ ਚੇਂਜ ਆ ਇਹਦੀਆਂ।
ਅੱਛਾ।
ਮਗਰਾੜ ਚੇਂਜ, ਇੱਕ ਦੀ ਸੀਟ ਨਹੀਂ ਹੈਗੀ ਨਾਲ ਦੀ।
ਠੀਕ ਠੀਕ ਹੈ।
ਹਾਂਜੀ,
ਉਹ ਇੰਨੇ ਪੁਰਾਣੇ ਦੀ ਚੀਜ਼ ਹੋ ਜਾਂਦੀ ਹੈ।
ਇਹਦੇ ਨਾਲ ਮਾਰ ਕੇ ਲੱਗੇ ਹੋਏ ਆ ਹਰੇਕ ਚੀਜ਼ ਤੇ। ਮੈਂ ਹੁਣ ਮੈਨੂੰ ਬਹੁਤ ਬਾਕੀ ਹੁਣ 2 ਦਿਨ ਤਾਂ ਮੈਂ ਪੜ੍ਹੇ ਆ।
ਅੱਛਾ।
ਆ ਦੇਖੋ ਸਲਫ ਤੇ ਵੀ ਲਿਖਿਆ ਹੋਇਆ ਹੁੰਦਾ, ਆ ਦੇਖੋ ਧਿਆਨ ਨਾਲ ਪੜੋ ਇੱਥੇ, ਸਲਫ ਤੇ ਵੀ ਲਿਖਿਆ ਹੋਇਆ made in England ਹੈ ਨਾ ਜੀ।
ਹਾਂ, made in England. ਠੀਕ ਹੈ।
ਹੋਰ ਵੀ ਕਈ ਚੀਜ਼ਾਂ ਤੇ ਲਿਖਿਆ, ਮੈਂ ਤੁਹਾਨੂੰ ਹੁਣ ਮੈਂ ਉਦੋਂ ਦੇਖਿਆ ਤਾਂ ਹੁਣ ਮੇਰੇ ਯਾਦ ਨਹੀਂ ਹੈਗੇ।
ਅੱਛਾ।
ਕਈ ਚੀਜ਼ਾਂ ਦੇ 8-9 ਜਗ੍ਹਾ ਮਾਰ ਕੇ ਲੱਗੇ ਹੋਏ ਇਹਦੇ।
ਹਾਂ ਹਾਂ, ਨਾ ਜਿਹੜੀ ਚੀਜ਼ ਦਾ ਫਿਰ ਉਹ ਨਾਲ ਦੀ ਉਹਦੇ ਵੀ ਲਿਖਿਆ ਹੋਊਗਾ ਜੀ।
ਹਾਂ, ਇਹੀ ਚੀਜ਼ ਦੀ ਕੀਮਤ ਹੈ।
ਹੂੰ ਹੂੰ।
ਆਹ ਦੇਖੋ ਮੀਟਰ ਦੇਖੋ ਇਹਦੇ ਕਿੰਨੇ ਲੱਗ ਤੇ ਆ। ਆਹ ਦੇਖੋ ਆ ਮੀਟਰ ਮੂਟਰ ਸਾਰੇ ਨਾਲ ਦੇ ਹੀ ਆ ਜੀ।
ਹਾਂ।
ਆਹ ਬਾਹਰ ਦੇ ਮੀਟਰ ਆ, ਆਲੇ 2 ਮੀਟਰ ਚੇਂਜ ਆ ਇਹਦੇ ਐਲ ਪ੍ਰੈਸ਼ਰ ਵਾਲੇ।
ਅੱਛਾ। ਹੂੰ ਹੂੰ। ਠੀਕ ਹੈ।
ਆਹ ਮੀਟਰ ਤਿੰਨੇ ਨਾਲ ਦੇ ਇਹਦੇ।
ਹੂੰ ਹੂੰ।
ਗੇਅਰ ਤਿੰਨ ਆ ਚਾਚੀ ਇਹਦੇ।
ਅੱਛਾ।
ਹੈਂਡ ਬ੍ਰੇਕ ਇਹਨੂੰ ਆਹ ਲਾਤੀ।
ਹਾਂ, ਗੇਅਰ ਤਿੰਨ ਮੂਹਰੇ ਦੇ।
ਹਾਂਜੀ ਹਾਂਜੀ ਹਾਂ, ਅੱਗੇ ਨੂੰ ਤਿੰਨ ਗੇਅਰ ਆ ਇਹਦੇ।
ਠੀਕ ਠੀਕ ਹੈ। ਲਿਫਟ ਲੱਗੀ, ਲਿਫਟ ਉਲਟਾ ਕਾ।
ਆਹ ਦੇਖੋ ਲਿਫਟ ਦੇਖੋ ਪੁੱਠੀ ਕੰਮ ਕਰਦੀ ਆ।
ਅੱਛਾ।
ਆਹ ਉੱਪਰ ਨੂੰ ਚੱਕਦਾ ਇਹ ਹੁਣ ਖੜੇ ਹੋ ਇਹ ਵਾਲਾ ਕਿਆ
ਹਾਂ, ਉਹ ਉੱਪਰ ਲੱਗ ਹੀ ਜਾਣਾ। ਹਾਂ।
ਖੜੇ ਹੋ ਪਿੱਛੇ। ਇੱਕ ਇਹਨੂੰ ਆ ਵੀ ਲੀਵਰ ਲਾਇਆ ਹੋਇਆ, ਦੇਖੋ ਆਹ ਪਤਾ ਨਹੀਂ ਕਾਹਦਾ ਲੀਵਰ ਆ।
ਅੱਛਾ। ਠੀਕ ਠੀਕ ਹੈ।
ਇਹਦੇ ਫੰਕਸ਼ਨ ਮੈਨੂੰ ਵੀ ਨਹੀਂ ਪਤਾ ਹਜੇ ਅੱਧੇ ਕਿਆ ਹੈ।
ਹਾਂ ਹਾਂ ਹਾਂ। ਅੱਜ ਫਿਰ ਮਿੱਟੀ ਢੋਣ ਲੱਗ ਗਏ ਘਰ ਨੂੰ ਹੈਂ?
ਉਹ ਘਰ ਨੂੰ ਯਾਰ ਪਿੱਛੇ ਮਿੱਟੀ ਪਵਾਈ ਤੀ, ਮੁੱਲ ਕਰਵਾਈ ਤੀ, ਉਹਦੇ ਜਾਨ ਪ੍ਰਾਣ ਨਹੀਂ ਹੈਗੇ ਮਿੱਟੀ 'ਚ।
ਅੱਛਾ। ਠੀਕ ਠੀਕ ਹੈ।
ਇਹ ਆ ਖੇਤ ਬਾਹ ਹੁੰਦਾ ਇੱਕ ਪਾਸੇ ਨੂੰ,
ਹਾਂ,
ਆਹ ਸਾਈਡ ਉੱਚੀ ਆ।
ਆ ਸਾਈਡ ਉੱਚੀ ਹੋਈ ਜਾਂਦੀ ਆ। ਆਹ।
ਹਾਂ, ਬਾਜਰਾ ਬੀਜਣ ਦੇ ਪਹਿਲਾਂ ਕਰਾਹੀ ਵੀ ਤੀ, ਬਣੀ ਨਹੀਂ ਆ, ਫੇਰ ਫੁੱਲ ਗਈ।
ਠੀਕ ਹੈ। ਨਾਲੇ ਸਬਜ਼ੀ ਘਰ ਸਬਜ਼ੀ ਭਾਜੀ ਲਾਉਣ ਨੂੰ ਆ, ਮਿੱਟੀ ਬਦਲ ਜੂਗੀ।
ਹੁਣ ਆਇਆ ਜੱਗੂ ਕਹਿੰਦਾ ਵੀ ਲਸਣ ਲੁਸਣ ਪਿਛਲੇ ਸਾਲ ਹੀ ਤੇ ਲੱਗਿਆ ਨਹੀਂ ਕੱਲਾ ਤਾਂ, ਫੇਰ ਥੋੜਾ ਦੂਰ ਤਾਂ ਕਿੱਲਾ ਕਬਾਟ, ਇਹ ਕਹਿੰਦਾ ਕੋਲੇ ਕਰ ਲੈਂਦੇ ਆ।
ਠੀਕ ਹੈ। ਹਾਂ ਹਾਂ। ਠੀਕ ਹੈ।
ਫੇਰ ਮੈਂ ਕਿਹਾ ਵੀ ਹੁਣ ਕੋਲ ਕਰਨਾ, ਫੇਰ ਇਹ ਮਿੱਟੀ ਪਾ ਹੁਣ ਖੇਤ ਵਾਲੀ ਆ, ਨਾਲੇ ਉੱਚੀ ਉੱਚੀ ਨਾਲ ਚੱਕ ਲੈਂਦੇ ਆ, ਨਾਲੇ ਦੋ ਤਿੰਨ ਕੰਮ ਹੋ ਜੂਗੇ।
ਹਾਂ ਹਾਂ, ਇਹ ਤਾਂ ਹੈ। ਹੂੰ ਹੂੰ ਹੂੰ।
ਤੇ ਹੁਣ ਆ ਭਰ ਕੇ ਰੇੜਾ ਨਾਲੇ ਕੱਖ ਲੈ ਜੂਗੇ, ਇੱਕ ਅੱਧਾ ਗੇੜਾ ਸ਼ਾਮ ਨੂੰ ਲੈ ਜੂਗੇ।
ਨਾ ਠੀਕ ਹੈ। ਹਾਂ ਹਾਂ, ਠੰਡੇ ਜਿਹੇ ਹੋਏ ਲੈ ਜਵੇ।
ਨਾਲ ਦੀ ਨਾਲ ਤਿਆਰ ਕਰੀ ਜਾਣੀ, ਕੋਈ ਜ਼ਰੂਰੀ ਨਹੀਂ ਵੀ ਅੱਜੇ ਝੱਟ ਮਾਰਨੀ।
ਹੂੰ ਹੂੰ। ਨਾਲੇ ਫਿਰ ਐਤਵਾਰ ਦਾ ਲਾਹਾ ਹੁੰਦਾ।
ਨਹੀਂ, ਇਹਦਾ ਪਤਾ ਕੁਛ ਨਹੀਂ, ਕਰ ਲਾਂਗੇ ਇਹਨਾਂ ਨੂੰ ਹੁਣ ਨਹੀਂ ਪਤਾ।
ਅੱਛਾ।
ਤਾਂ ਹੀ ਟਰੈਕਟਰ ਲੈ ਕੇ ਇਕੱਲੇ ਨੂੰ ਭੇਜਿਆ, ਮੈਂ ਚੱਲ, ਇਹਨੇ ਕਹਿਣਾ ਡੈਡੀ ਤੂੰ ਚੱਲ, ਮੈਂ ਆਇਆ।
ਠੀਕ ਹੈ। ਹਾਂ, ਇਹ ਤਾਂ ਹੈ।
ਇਹਨੇ ਲੰਘ ਲੁੰਘ ਜਾਣਾ ਤਾਂ ਕਿਧਰੇ ਨੂੰ।
ਹੂੰ ਹੂੰ ਹੂੰ। ਲਓ ਜੀ, ਇੱਧਰ ਆ ਗਿਆ ਮਾਸੜ ਦਾ ਖੇਤ।
ਇਹਦੇ ਕਰਕੇ।
ਚਰੀ ਵੇਚਤੀ ਦੀ ਉਹਨੇ, ਤਿੰਨ ਕਿਆਰੇ ਵਿਹਲੇ ਹੋ ਗਏ ਤੇ ਫੇਰ ਬੀਜ ਤੇ।
ਹਾਂ ਜੀ।
ਬਚਾਓ ਕਰ ਗਿਆ ਜੀ ਰਾਤ ਮੀਂਹ ਵਾਲਾ।
ਬਾਈ ਇੱਕ ਅੱਧੀ ਗਰਾਰੀ ਬਦਲ।
ਬਚਾਓ ਹੋ ਗਿਆ ਜੀ।
ਹਾਂ,
ਹਾਂ, ਹਵਾ ਬਹੁਤ ਆਈ ਦੀ।
ਹਵਾ ਦਾ ਕਿਆ ਲੇਖਾ।
ਕੱਲ ਨੂੰ ਮੈਂ ਤੁਹਾਨੂੰ ਰਾਣੇ ਦਾ, ਰਾਣੇ ਦੁਕਾਨ ਬੰਦ ਹੋਊਗੀ, ਜਦੋਂ ਰਾਣੇ ਦੇ ਮਿਲ ਗਈ ਤਾਂ ਠੀਕ ਹੈ, ਨਹੀਂ ਤੇ ਬੋਲ ਦੋ 3 ਲੱਖ ਡਿਮਾਂਡ ਹੈ ਕਿ ਬਾਈ, ਬਾਕੀ ਰੇਟ ਮੌਕੇ ਤੇ ਹੋ ਜੂ ਵੱਧ ਘੱਟ, ਕਿ ਮੌਕੇ ਤੇ ਬਿਲਕੁਲ ਜਾਇਜ਼ ਹੋ ਜੂਗਾ।
ਹੂੰ। ਲਓ। ਅੱਛਾ, ਠੀਕ ਠੀਕ ਹੈ। ਜੱਗੂ, ਆਪਣਾ ਨੰਬਰ ਬੋਲਦੀ ਵਿੱਚ, ਜੇ ਕਿਸੇ ਬਾਈ ਨੇ ਟਰੈਕਟਰ ਦਾ ਰੇਟ ਰੂਟ ਪੁੱਛਣਾ ਹੋਇਆ, ਉਹ ਜੱਗੂ ਕਾ ਸਿੱਧੀ ਆਪਣੀ ਗੱਲ ਕਰ ਲੂਗਾ।
ਰੇਟ 'ਚ ਨੰਬਰ ਵੀ ਦੱਸ ਦੇਣਾ, ਰੇਟ ਵੀ ਦੱਸ ਦੇਣਾ ਇਹਦਾ ਜੀ।
ਅੱਛਾ ਜੀ।
ਤੇ ਉੱਦਾਂ ਇਹਦੇ 'ਚ ਡਿਮਾਂਡ ਇਹਦੀ 3 ਲੱਖ ਦੀ ਹੈ ਜੀ।
ਠੀਕ ਹੈ।
ਹਾਂ, ਬਾਕੀ ਆਪਾਂ ਮੌਕੇ ਤੇ ਦੇ ਦਾਂਗੇ ਜਾਇਜ਼ ਕਰਕੇ ਜੀ।
ਠੀਕ ਹੈ।
ਹਾਂ, ਆ ਕੇ ਟਰੈਕਟਰ ਦੇਖ ਲਿਓ ਚਲਾ ਕੇ ਤਸੱਲੀ ਕਰਕੇ।
ਠੀਕ।
ਠੀਕ ਹੈ ਜੀ। ਟਾਇਰ ਟੂਰ ਵੀ ਨਵੇਂ ਆ ਤੇ ਥੋੜ੍ਹੇ ਜਿਹੇ ਟਰੈਕਟਰ ਨਾ, ਥੋੜ੍ਹੇ ਜਿਹੇ ਟਰੈਕਟਰ, ਮਤਲਬ ਕਿ ਇਹ ਰੀਅਲ ਟਰੈਕਟਰ ਆਮ ਆਮ ਮਿਲਦਾ ਨਹੀਂ ਹੈਗਾ ਟਰੈਕਟਰ, ਆਪਣੇ ਤਾਂ ਬਹੁਤ ਘੱਟ ਰਹਿ ਗਿਆ ਪੰਜਾਬ 'ਚ।
ਹਾਂ ਨਾ, ਟਾਇਰ ਤਾਂ ਨਵਾਂ ਹੀ ਹੈ। ਠੀਕ ਹੈ। ਹਾਂ ਹਾਂ, ਜਿਹਨੇ ਇਹ ਬੰਦਾ ਉਹਨੂੰ ਜਿਹਨੇ ਸ਼ੌਂਕ ਸ਼ੌਂਕ ਨੂੰ ਰੱਖਣਾ ਹੋਵੇ।
ਤੇ ਜਿਹਨੇ ਸ਼ੌਕ ਨੂੰ ਉਹਦੇ ਵਾਸਤੇ ਹੀ ਹੈ, ਖੇਤੀ ਵਾਸਤੇ ਨਹੀਂ ਕਿਸੇ ਲੈਣਾ ਜੀ ਇਹ।
ਹਾਂ ਹਾਂ
ਹੁਣ ਖੇਤੀ ਨੂੰ 2.5 3 ਚ ਵਧੀਆ 575 ਆ ਜਾਂਦਾ, ਚੰਗਾ ਹੈ 8-9 ਮਾਡਲ।
ਹਾਂ, ਆ ਜਾਂਦਾ ਹੈ।
ਇਹਨੂੰ ਸ਼ੌਂਕ ਵਾਲਾ ਲਊਗਾ, ਜਿਹਨੇ ਕੋਈ ਪੁਰਾਣੀ ਚੀਜ਼ ਦਾ ਸ਼ੌਂਕ ਹੈ ਜਿਨ੍ਹਾਂ ਨੂੰ, ਉਹੀ ਬੰਦਾ ਲਊਗਾ ਜੀ।
ਸ਼ੌਂਕ ਵਾਲਾ। ਹਾਂ ਹਾਂ, ਠੀਕ ਠੀਕ ਹੈ।
ਹਾਂ, ਪਹਿਲਾਂ ਹੀ ਮੈਂ ਵੀਡੀਓ ਪਾਈ ਤੀ, ਕਈਆਂ ਨੇ ਥੱਲੇ ਕਮੈਂਟ ਕਰਤੇ ਬਾਈ ਕੁਆਡ ਰੇਟ 80,000 ਦਾ।
ਅੱਛਾ।
ਬਾਈ ਮੈਂ 2 ਲੱਖ ਤੱਕ ਦਾ ਮੈਂ ਗਾਹਕ ਹੈਗਾ ਇਹਦਾ, ਜੇ ਕਿਸੇ ਕੋਲ ਹੋਇਆ ਤਾਂ ਟਰੈਕਟਰ ਹੋਵੇ ਵਧੀਆ ਐਨ ਚੱਲਦੀ ਹਾਲਤ 'ਚ, ਟਾਇਰ ਟੂਰ ਵਧੀਆ ਹੋਣ, 2 ਲੱਖ ਰੁਪਏ ਦਾ ਮੈਂ ਗਾਹਕ ਹਾਂ।
ਠੀਕ ਹੈ। ਠੀਕ ਹੈ। ਠੀਕ ਹੈ।
ਜੇ ਟਰੈਕਟਰ ਵਧੀਆ ਹੋਇਆ ਉੱਪਰ ਵੀ ਲਾ ਦੂੰਗਾ।
ਠੀਕ ਹੈ।
ਹਾਂ, ਪਹਿਲਾਂ ਹੀ ਮੈਨੂੰ ਕਈਆਂ ਨੇ ਥੱਲੇ ਕਮੈਂਟ ਕਰੇ ਬਾਈ, ਕਹਿੰਦਾ 60,000 ਦਾ, ਕੋਈ ਕਹਿੰਦਾ 65,000 ਦਾ ਟਰੈਕਟਰ ਆ।
ਅੱਛਾ।
ਹਾਂ, ਯਾਨੀ ਕਿ 2 ਲੱਖ ਤੱਕ ਦਾ ਮੈਂ ਗਾਹਕ ਬੈਠਾ, ਜੇ ਕਿਸੇ ਕੋਲ ਹੋਇਆ ਪੁਰਾਣਾ ਖੜਾ ਤਾਂ ਆਪਾਂ ਲੈ ਲਵਾਂਗੇ।
ਹੂੰ, ਕੋਈ ਨੀ, ਨੰਬਰ ਬੋਲਦੀ ਆਪਣੇ ਇੱਕ ਵਾਰ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਨੰਬਰ ਤੇਰਾ?
ਮੇਰਾ ਨੰਬਰ ਜੀ 81461 78790।
81461 78790।
61 78790। ਹਾਂਜੀ, 78790।
ਠੀਕ ਠੀਕ ਹੈ ਜੀ।
ਹਾਂ, ਪਹਿਲਾਂ ਆ ਕੇ ਬੰਦਾ ਦੇਖ ਕੇ ਤਸੱਲੀ ਕਰੇ ਟਰੈਕਟਰ ਦੀ ਐਨ, ਕੋਈ ਚੱਕਰ ਆਈ ਨਹੀਂ ਹੈਗਾ ਵੀ ਕਦੇ ਤੇ ਟਰੈਕਟਰ ਮਾੜਾ ਜਿਹਾ ਤੁਪਕਾ ਵੀ ਲੀਕ ਹੋਊ।
ਠੀਕ ਹੈ। ਹਾਂ ਹਾਂ ਹਾਂ,
ਜਿਹੜੇ ਬੰਦਿਆਂ ਤੋਂ ਲਿਆ ਉਹਨਾਂ ਨੇ ਹੁਣੀ ਇਹਦਾ ਕੰਮ ਮਿਸਤਰੀ ਤੋਂ, ਇਹਦਾ ਮਿਸਤਰੀ ਵੀ ਸਪੈਸ਼ਲ ਆ, ਹਰੇਕ ਬੰਦਾ ਇਹਦਾ ਕੰਮ ਨਹੀਂ ਕਰਦਾ ਟਰੈਕਟਰ ਦਾ।
ਠੀਕ ਠੀਕ ਹੈ।
ਨੰਬਰ 2 ਗੱਲ, ਇਹਦਾ ਟਰੈਕਟਰ ਦਾ ਇੱਥੋਂ ਇੱਕ ਵੀ ਪਾਰਟ ਸਮਝ ਲਓ ਨਟ ਵੀ ਨਹੀਂ ਮਿਲਣਾ ਉਰੇ ਤੋਂ।
ਹਾਂ ਹਾਂ ਹਾਂ,
ਇਹਦਾ ਸਮਾਨ ਮੰਗਾਉਣਾ ਸਾਰਾ ਬਾਹਰੋਂ ਆਉਣਾ ਜੀ, ਆਰਡਰ ਤੇ ਆਉਂਦਾ ਸਮਾਨ।
ਅੱਛਾ।
ਇੱਕ ਸਾਈਟ ਹੈਗੀ ਆ, ਉੱਥੇ ਤੇ ਇਹਦਾ ਸਮਾਨ ਸਾਰਾ ਮਿਲ ਜਾਂਦਾ।
ਠੀਕ ਹੈ। ਠੀਕ।
ਹਾਂਜੀ, ਇੱਕ ਬੰਦੇ ਨਾਲ ਗੱਲ ਕਰੀ ਵੀ ਹੈਗੀ, ਸ਼ਾਇਦ ਜੇ ਆਪਾਂ ਨੂੰ ਇਹਦਾ ਸਮਾਨ ਮਿਲ ਵੀ ਗਿਆ ਇਹਦਾ ਮਗਰਾੜ ਨਾਲ ਦੇ ਤਾਂ ਆਪਾਂ ਸ਼ਾਇਦ ਲੈ ਕੇ ਪਾ ਵੀ ਦਈਏ।
ਹੂੰ। ਠੀਕ ਹੈ।
ਕੋਈ ਪੱਕਾ ਨਹੀਂ ਹੈਗਾ, ਹਜੇ ਦੂਰ ਹੈ, ਮੇਰਾ ਜਾਣ ਦਾ ਟਾਈਮ ਨਹੀਂ ਹੈਗਾ ਜੀ, ਤਾਂ ਕਰਕੇ ਥੋੜ੍ਹਾ ਕੰਮ ਉਹ ਆ।
ਹਾਂ ਹਾਂ, ਨਾ ਨਾ, ਕੋਈ ਨਹੀਂ, ਜਿਹੜਾ ਕੋਈ ਬੰਦਾ ਹੋਇਆ ਚਾਹਣਾ ਲੈਣ ਦਾ, ਉਹ ਨਾਲ ਫੋਨ ਕਰ ਲੂਗਾ।
ਹਾਂ, ਕੋਈ ਗੱਲ ਨਹੀਂ ਜੀ, ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ। ਲਓ ਜੀ, ਮੰਡ ਵਾਲੇ ਖੇਤਾਂ 'ਚ ਆਏ ਵੇ ਤੇ ਫੇਰ ਅੱਜ ਜੀਰੀ ਤਾਂ ਗਿਰੀ ਵੀ ਆ, ਹੁਣ ਕੱਲ੍ਹ ਨੂੰ ਵਢਾਉਂਗੇ ਇਹਨੂੰ। ਜਿਹੜੀ ਰਹਿੰਦੀ ਖੂੰਹਦੀ ਤੀ ਉਹ ਵੀ ਗਿਰ ਗਈ। ਆ ਜਿਹੜੀ ਮੈਂ ਤੁਹਾਨੂੰ ਖਾਲ ਦਿਖਾਈ ਤੀ ਵੀ ਮੈਂ ਖਾਲ ਦੇ ਵਿੱਚ ਵੀ ਡੱਕੇ ਲਾਤੇ ਤੇ ਆਹ ਖਾਲ ਵੱਢ ਕੇ ਸਿਰੇ ਤੱਕ ਇਹ ਸਾਈਡਾਂ ਪਰ ਗੇਰ ਤੇ, ਕੁਛ ਇੱਧਰ ਗੇਰ ਤੇ, ਕੁਛ ਇਹ ਖੇਤ 'ਚ ਗੇਰ ਤੇ। ਲਓ ਜੀ, ਖਾਲ ਵੀ ਕਰਤੀ, ਵੱਟਾਂ ਵੁੱਟਾਂ ਵੀ ਸਾਰੀਆਂ ਹੋ ਗਈਆਂ।
ਤੇ ਉਹ ਸੜਕ ਦੇ ਲਾਗ ਰਹਿ ਗਈ ਤੀ ਉਦਣ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਉਹ ਵੀ ਸਾਫ਼ ਕਰਤੀ ਆ ਚੰਗੀ ਤਰ੍ਹਾਂ। ਬਾਕੀ ਜਿਹੜੇ ਖੰਭੇ ਖੁੰਭੇ ਹੈ ਖੇਤ 'ਚ, ਤੁਹਾਨੂੰ ਦਿਖਾਏ ਤੇ ਵੀ ਤਿੰਨ ਖੰਭੇ ਤਾਂ ਸੜਕ ਦੇ ਨਾਲ ਹੀ ਹੈ, ਬਾਕੀ ਚਾਰ ਪੰਜ ਖੰਭੇ ਵਿੱਚ ਹੈ। ਤਿੰਨ ਕੁ ਖੰਭੇ ਕੋਲ ਤੇ ਵੱਢਤੀ ਜਿਹੜੀ ਸੜਕ ਦੇ ਗੈਲ ਤੀ, ਜਿਹੜੇ ਵਿੱਚ ਵਾਲੇ ਖੰਭੇ ਆ ਇੰਨਾ ਕੁ ਤਾਂ ਹੁਣ ਕੱਲ੍ਹ ਨੂੰ ਗੈਲ ਤੀ ਗੈਲ ਵੀ ਵੱਢ ਦੂੰਗੇ ਆਪੇ, ਇਹਨਾਂ ਨੇ ਵੀ ਆ ਜਾਣਾ ਗੈਲ। ਇਹ ਦਿਖਾਉਣਾ ਸੜਕ ਦੇ ਨਾਲ ਨਾਲ ਵੀ। ਹਾਂ, ਵੱਟ ਆ ਗਈ ਤੀ। ਲਓ ਜੀ, ਆ ਕਰਤੀ ਇੰਨੀ ਸਾਫ਼। ਲਓ ਜੀ, ਇੰਨੀ ਇੰਨੀ ਲਾਗ ਸਾਫ਼ ਕਰਤੀ। ਇੱਧਰ ਆਹ ਜਿਹੜੀ ਗਿਰੀ ਵੀ ਤੀ ਥੋੜ੍ਹੀ ਜਿਹੀ ਉਦਣ ਕਰਤੀ ਸਾਫ਼, ਤੇ ਬਾਕੀ ਅੱਜ ਆਹ ਕਰਤੀ ਸਾਰੀ ਉਹ ਸਾਫ਼। ਆਹ ਖੰਭੇ ਕੋਲ ਤੇ ਵੀ ਏਕੜ ਵੱਢਤੀ ਇੰਨੀ ਇੰਨੀ, ਹੁਣ ਆਰਾਮ ਨਾਲ ਮਸ਼ੀਨ ਲੱਗ ਜੇ ਕਰੂਗੀ। ਆਹ ਦੇਖੋ ਜੀ, ਲਓ ਜੀ, ਚਲ ਐਂ ਵੀ ਜੀ ਅੱਜ ਮਿਹਨਤ ਹੋ ਗਈ ਥੋੜ੍ਹੀ ਜੀ, ਤਾਂ ਕੱਲ੍ਹ ਨੂੰ ਵੱਢਣ ਲੱਗੇ ਮੌਜ ਵੀ ਕਰੂੰਗਾ ਕਿ ਫਿਰ ਜਿਹੜੀ ਮਸ਼ੀਨ ਦੇ ਥੱਲੇ ਰਹਿ ਜਾਂਦੀ ਮਾੜੀ ਮੋਟੀ, ਉਹ ਵੀ ਨਹੀਂ ਦੇਖ ਹੁੰਦੀ ਹੈਗੀ। ਚਲੋ ਬੰਦਾ ਮਸ਼ੀਨ 'ਤੇ ਮਗਰ ਮਗਰ ਘੁੰਮ ਕੇ ਉਹ ਚੱਕੀ ਜਾਂਦਾ ਜੀ ਨਾਲ ਦੀ ਨਾਲ। ਸਵੇਰੋਂ ਦਾ ਬਹੁਤ ਮੌਸਮ ਖਰਾਬ ਹੋ ਗਿਆ ਤਾਂ ਰਾਤ ਹਨੇਰੀ ਆਈ ਹੈ ਬਹੁਤ ਜ਼ਿਆਦਾ। ਜਿਹੜੇ ਗੰਨੇ ਗੁੰਨੇ ਹੈਗੇ ਆ ਇਹ ਗੇਰ ਤੇ ਆਹ ਉਦਣ ਕਰ ਗਿਆ ਤਾਂ ਮੈਂ ਲੱਗਦਾ ਉਹਦਾ ਖੇਤ ਜਮਾਂ ਹੀ ਸੁੱਕ ਗਿਆ ਜੀ। ਚਲੋ ਮੀਂਹ ਤੇ ਬਚਾਅ ਹੋ ਗਿਆ, ਮੰਡ 'ਚ ਮੀਂਹ ਹੈ ਨਹੀਂ ਅਜੇ, ਪਿੰਡ ਮਾੜਾ ਮੋਟਾ ਹੈਗਾ ਏ। ਬਾਕੀ ਹੁਣ ਕੱਲ੍ਹ ਨੂੰ ਦਿਖਾਉਂਗੇ ਕਿਵੇਂ ਚੱਲਦਾ ਪ੍ਰੋਗਰਾਮ। ਜੜ ਤੇ ਵੱਢਣੀ ਪੈਣੀ ਆ ਸਾਰੀ ਉਹ, ਨੁਕਸਾਨ ਬਹੁਤ ਜ਼ਿਆਦਾ ਹੁੰਦਾ ਜੜ ਤੇ ਵੱਢਣੇ 'ਚ। ਆਹ ਦੇਖੋ, ਜਿਹੜਾ ਉਹਦੇ ਪੱਪੀ ਨਾਲ ਦਾ ਗੰਨਾ ਦਿਖਾਇਆ ਤਾਂ ਤੁਹਾਨੂੰ ਵੀ ਬਹੁਤ ਵਧੀਆ ਖੜਾ ਏ, ਉਹ ਵੀ ਸਾਰੇ ਹੀ ਗਿਰ ਗਿਆ ਰਾਤ, ਸਾਰੇ ਹੀ ਵਿਛ ਗਿਆ ਇਹ ਵੀ। ਹਨੇਰੀ ਆਈ ਉਹ ਬਹੁਤ ਹੈ ਜੀ। ਚਲੋ ਚੱਲਦੇ ਹਾਂ ਜੀ ਹੁਣ ਘਰ ਨੂੰ, ਦੁਪਹਿਰਾ ਹੋ ਗਿਆ ਬਹੁਤ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।